ਜਿੰਨੀ ਫੌਜ ਇਹਨਾਂ ਨੇ ਉਹਨਾਂ ਦੇ ਇਸ ਕੇਸ ਚ ਲਾਈ ਹੋਈ ਹੈ ਉਹ ਫੌਜ ਜੇ ਇਹ ਲਾਅ ਐਂਡ ਆਰਡਰ ਤੇ ਲਾ ਦੇਣ ਤਾਂ ਸੂਬੇ ਲਈ ਬਹੁਤ ਅੱਛਾ ਹੋਊਗਾ ਉਹਨਾਂ ਦਾ ਤਾਂ ਧਿਆਨ ਹੈ ਕਿ ਕਿਤੇ ਮੁੱਛਾਂ ਨੂੰ ਤਾਂ ਨਾ ਦੇ ਦੇਣ ਉਹਦੀ ਜਗ੍ਹਾ ਜੇ ਵੀ ਸੂਬੇ ਵੱਲ ਧਿਆਨ ਦੇ ਉਹਨਾਂ ਲਈ ਸੂਬੇ ਲਈ ਬਹੁਤ ਅੱਛਾ ਹੋਊਗਾ ਇਹ ਨਾ ਖੌਫ ਕਿ ਮੁੱਛਾਂ ਤੋਂ ਤਾਂ ਇਹ ਤਾਂ ਉਹਨਾਂ ਨੂੰ ਪੁੱਛਣਾ ਪਊ ਤੁਹਾਨੂੰ ਜੀ ਮਿਲੇ ਉਹ ਜੀ.ਟੀ.ਐਸ. ਦੇ ਹਰ ਕਿਸੇ ਦੇ ਮਨ ਚ ਜਰੂਰ ਇਹ ਸਵਾਲ ਹੁੰਦਾ ਹੈ ਕਿ ਇੱਕ ਉਹ ਜੀ ਸੈਲ ਚ ਰੱਖਿਆ ਗਿਆ ਜਿੱਥੇ ਨਾਮੀ ਗੈਕਸਰ ਵਜੂਦ ਨੇ ਕਿਸ ਤਰ੍ਹਾਂ ਦੇ ਹਾਲਾਤ ਨੇ ਕਿ ਉਹ ਜੀ ਹਡੀਸ਼ਨ ਚ ਨੇ ਇੰਨੀ ਇਨਾ ਪੋਲਿਟੀਕਲ ਵਿੰਡੈਟਾ ਹੈ ਇਨਾ ਜ਼ਿਆਦਾ ਵਿੰਡੈਟਾ ਕਰ ਰਹੇ ਨੇ ਕਿ ਮਿਲਣ ਹੀ ਨਹੀਂ ਦਿੰਦੇ ਹੁਣ ਮੇਰੇ ਨੂੰ ਤਾਂ ਮੇਰੇ ਖਿਆਲ ਇੱਕ ਮਹੀਨਾ ਹੋ ਗਿਆ ਮਿਲੇ ਨੂੰ ਮਿਲਣ ਹੀ ਨਹੀਂ ਦਿੰਦੇ ਰਖੜੀ ਪੰਨ ਬਨਣ ਲਈ ਵੀ ਬਾਈ ਨੂੰ ਬੜੀ ਜਦੋਜਹਿਦ ਕਰਨੀ ਪਈ ਚਲੋ ਤਰਲ ਜਿਨਾ ਕਰਨਾ ਸਾਰਿਆਂ ਦਾ ਟਾਈਮ ਆਉਂਦਾ ਹੈ ਤੇ ਗੁਰੂ ਸਾਹਿਬ ਮੇਰ ਕਰਨਗੇ ਉਹੀ ਨਹੀਂ ਕਰਨ ਕਰਾਨ ਵਾਲੇ ਤੇ ਉਹ ਸਾਡੇ ਤੇ ਵੀ ਮੇਰ ਕਰਨਗੇ